ਮੈਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਇੱਕ ਫੋਟੋ ਆ ਜਿਹੜੀ ਵੱਖ-ਵੱਖ ਪੇਜਾਂ ਤੇ ਪੈ ਰਹੀ ਆ, ਉਹਦੇ ਬਾਰੇ ਗੱਲ ਕਰ ਰਿਹਾ। ਇੱਥੇ ਇਹਨਾਂ ਨੇ ਲਿਖਿਆ, "ਪੰਜਾਬ ਨੂੰ ਮੇਰੀ ਜ਼ਰੂਰਤ ਆ, ਹਾਂ ਜਾਂ ਨਹੀਂ?" ਕਿਉਂ, ਤੇਰੇ ਤੋਂ ਕੀ ਕਰਾਉਣਾ? ਤੇਰੀ ਨਹੀਂ ਗੀ ਜ਼ਰੂਰਤ ਸਾਨੂੰ। ਅਸੀਂ ਦੂਜਾ ਨੰਬਰ ਬਟਨ ਨੱਪਦੇ ਆਂ, ਨਹੀਂ, ਵੀ ਤੇਰੀ ਸਾਨੂੰ ਜ਼ਰੂਰਤ ਨਹੀਂ ਗੀ। ਤੇ ਤੇਰੀ ਸਾਨੂੰ ਭੋਰਾ ਲੋੜ ਨਹੀਂ ਗੀ। ਸਾਨੂੰ ਲੋੜ ਆ ਨੱਚਣ ਕੁੱਦਣ ਵਾਲਿਆਂ ਦੀ, ਉਹ ਸਾਡੇ ਕੋਲ ਹੈਗੇ ਆ। ਸਾਨੂੰ ਲੋੜ ਆ ਲੀਡਰਾਂ ਦੀ, ਉਹ ਸਾਡੇ ਕੋਲ ਹੈਗੇ ਆ। ਜੇ ਤੂੰ ਸਾਡੇ ਕੋਲ ਆਏਂਗਾ ਤਾਂ ਫਿਰ ਪੰਜਾਬ ਬਚਾਉਣ ਦੀ ਗੱਲ ਕਰੇਂਗਾ, ਨਸ਼ਿਆਂ ਦੇ ਵਿਰੁੱਧ ਗੱਲ ਕਰੇਂਗਾ। ਸਾਨੂੰ ਉਹ ਬੰਦੇ ਨਹੀਂ ਚਾਹੀਦੇ। ਸਾਨੂੰ ਬੰਦੇ ਉਹ ਚਾਹੀਦੇ ਆ ਜਿਹੜੇ ਗੱਪ ਮਾਰਦੇ ਹੋਣ, ਗੱਪ ਮਾਰ ਕੇ ਪੰਜਾਬ ਬਚਾਉਣ ਦੀ ਗੱਲ ਕਰਦੇ ਹੋਣ, ਪਰ ਪੰਜਾਬ ਨੂੰ ਅਸਲ ਵਿੱਚ ਉਹ ਡੋਬਦੇ ਹੋਣ। ਸਾਨੂੰ ਬੰਦੇ ਉਹ ਚੰਗੇ ਲੱਗਦੇ ਆ। ਅਸੀਂ ਜੇ ਕਹੀਏ ਵੀ ਸਾਨੂੰ ਲੋੜ ਆ, ਜੇ ਤੁਸੀਂ ਲੋਕਾਂ ਨੂੰ ਪੁੱਛਦੇ ਆ ਤਾਂ ਤੇਰੀ ਅੰਮ੍ਰਿਤਪਾਲ ਸਾਨੂੰ ਲੋੜ ਹੈ ਨਹੀਂ ਗੀ, ਤੂੰ ਬੈਠਾ ਰਹਿ। ਜੇ ਤੇਰੀ ਲੋੜ ਹੁੰਦੀ ਤਾਂ ਤੂੰ ਜੇਲ੍ਹ 'ਚ ਹੀ ਨਹੀਂ ਹੋਣਾ ਸੀ। ਜੇ ਤੇਰੀ ਲੋੜ ਹੁੰਦੀ ਤਾਂ ਪੰਜਾਬ ਦੇ ਲੋਕ ਜਿਹੜੇ ਸਰਪੰਚੀ ਦੀਆਂ ਵੋਟਾਂ 'ਚ ਰੁੱਝ ਜਾਂਦੇ ਆ, ਐਮਪੀ ਦੀਆਂ ਵੋਟਾਂ 'ਚ ਰੁੱਝ ਜਾਂਦੇ ਆ, ਹੋਰ ਆ ਕੋਈ 20 ਦਿਨਾਂ ਨੂੰ, ਮਹੀਨੇ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆ ਜਾਣਗੇ, ਉਹਦੇ ਤੇ ਰੁੱਝ ਜਾਣਗੇ। ਅਸੀਂ ਤਾਂ ਰੁੱਝਣਾ ਕਿਸੇ ਨਾ ਕਿਸੇ ਕੰਮ 'ਚ, ਅਸੀਂ ਤੈਥੋਂ ਕੀ ਲੈਣਾ? ਤੂੰ ਸਾਡੇ ਬੱਚੇ ਬਚਾਉਣ ਦੀ ਗੱਲ ਕਰੇਂਗਾ, ਅਸੀਂ ਉਹਨਾਂ ਤੋਂ ਕੀ ਲੈਣਾ? ਜਦੋਂ ਸਾਡੇ ਦਾਦੇ ਪੜਦਾਦਿਆਂ ਨੇ ਸਾਡੇ ਦਾਦਿਆਂ ਨੂੰ ਬਚਾਇਆ ਨਹੀਂ, ਸਾਡੇ ਦਾਦਿਆਂ ਨੇ ਸਾਡੇ ਮਾਂ ਪਿਓ ਨੂੰ ਨਹੀਂ ਬਚਾਇਆ, ਸਾਡੇ ਮਾਂ ਬਾਪ ਨੇ ਸਾਡਾ ਭਵਿੱਖ ਨਹੀਂ ਬਚਾਇਆ, ਤੇ ਹੁਣ ਅਸੀਂ ਨਵੀਆਂ ਨਵੀਆਂ ਪਾਰਟੀਆਂ ਬਣਾ ਕੇ ਅਸੀਂ ਆਪਦੇ ਬੱਚਿਆਂ ਦਾ ਭਵਿੱਖ ਖਰਾਬ ਕਰੀ ਜਾਂਦੇ ਆਂ। ਤੂੰ ਸੁਧਾਰਨ ਦੀ ਗੱਲ ਕਰਦਾ, ਅਸੀਂ ਤੇਰੇ ਤੋਂ ਕੀ ਲੈਣਾ? ਲੱਖਾਂ ਇੱਥੇ ਆਏ ਵੇ ਸਿਕੰਦਰਾ, ਤੂੰ ਵੀ ਰੁੜ੍ਹ ਜਾਣਾ। ਉਸੇ ਤਰ੍ਹਾਂ ਇੱਥੇ ਦੇਸ਼ ਨੂੰ ਬਚਾਉਣ ਵਾਲੇ ਬੜੇ ਆਏ ਆ, ਪਰ ਅਸੀਂ ਉਹਨਾਂ ਨਾਲੋਂ ਜ਼ਿਆਦਾ ਜਿਨ੍ਹਾਂ ਨੇ ਦੇਸ਼ ਦਾ ਵਿਰੋਧ ਕੀਤਾ ਸੀ, ਉਹਨਾਂ ਦੇ ਨਾਲ ਖੜ੍ਹੇ ਆ। ਔਰ ਇੱਥੇ ਸਾਨੂੰ ਜਿਹੜਾ ਦੇਸ਼ ਜਾਂ ਪੰਜਾਬ ਬਚਾਉਣ ਦੀ ਗੱਲ ਕਰਦਾ, ਸਾਨੂੰ ਉਹ ਚੰਗਾ ਨਹੀਂ ਲੱਗਦਾ। ਨਾ ਸਾਨੂੰ ਅੱਜ ਲੱਗੇ, ਨਾ ਸਾਨੂੰ ਕੱਲ੍ਹ ਲੱਗੇ। ਹਾਂ, ਜਦੋਂ ਉਹਦੀ ਮੌਤ ਹੋ ਜੇ ਜਾਂ ਉਹਦਾ ਕਤਲ ਹੋ ਜੇ, ਫਿਰ ਅਸੀਂ ਉਹਦੇ ਨਾਲ ਹੁੰਨੇ ਆਂ, ਫਿਰ ਅਸੀਂ ਰੱਜ ਕੇ ਉਹਦਾ ਸਾਥ ਦਿੰਨੇ ਆਂ, ਉਹਦੇ ਧਰਨਿਆਂ 'ਚ ਵੀ ਜਾਂਦੇ ਆਂ, ਫਿਰ ਅਸੀਂ ਜਿੰਦਾਬਾਦ ਜਿੰਦਾਬਾਦ ਵੀ ਕਰਨੀ ਹੁੰਦੀ ਆ, ਫਿਰ ਅਸੀਂ ਉਹਦਾ ਸਾਥ ਦੇਣਾ ਹੁੰਦਾ। ਨਹੀਂ ਤਾਂ ਕੰਮ ਮੁਰਗੇ ਵਾਲਾ ਵੀ ਜਿਹੜਾ ਮੁਰਗਾ, ਜਿਉਂਦਾ ਮੁਰਗਾ 90 ਰੁਪਏ ਕਿਲੋ ਆ ਤੇ ਮਰਿਆ 190 ਰੁਪਏ ਆ। ਉਹ ਇਸ ਕਰਕੇ ਭਾਈ ਅਸੀਂ ਤਾਂ ਬਾਅਦ ਦੇ ਵਿੱਚ ਵੇਖਣਾ ਹੁੰਦਾ ਵੀ ਲੋੜ ਹੈਗੀ ਕਿ ਨਹੀਂ ਹੈਗੀ।
ਅੱਗੇ ਕਿੰਨੇ جیہڑے ਪੰਜਾਬ ਨੂੰ ਬਚਾਉਣ ਆਏ ਆ, اوہناں ਨੇ ਨਸ਼ਿਆਂ ਦੇ ਵਿਰੁੱਧ ਗੱਲ ਕੀਤੀ ਆ, ਕਈ ਕਮੇਟੀਆਂ ਬਣੀਆਂ, ਕਈਆਂ ਨੇ ਸਿੱਖ ਪੰਥ ਦੀ ਗੱਲ ਕੀਤੀ ਆ। ਹੁਣ ਜੇ ਤਾਂ ਤੂੰ ਗੱਪ ਗੁੱਪ ਮਾਰੇਂ, ਫੇਰ ਤਾਂ ਅਸੀਂ ਤੇਰੇ ਨਾਲ ਤੁਰ ਪਈਏ, ਨਹੀਂ ਪੰਜਾਬ ਕੋਲ ਇੰਨਾ ਟਾਈਮ ਹੈ ਨਹੀਂਗਾ। ਨਾਲੇ ਪੰਜਾਬ ਨੂੰ ਵਿਆਹ ਸ਼ਾਦੀਆਂ ਵਿੱਚ ਆਰਕੈਸਟਰਾ ਵਾਲੀਆਂ ਚਾਹੀਦੀਆਂ। ਮੈਂ ਉਹਨਾਂ ਭੈਣਾਂ ਨੂੰ ਮਾੜਾ ਨਹੀਂ ਆਂਹਦਾ, ਕਿਉਂਕਿ ਉਹਨਾਂ ਕੋਲ ਰੁਜ਼ਗਾਰ ਨਹੀਂ ਹੈਗਾ। ਜੇ ਸਰਕਾਰ ਰੁਜ਼ਗਾਰ ਦੇਵੇ, ਉਹ ਨੱਚਣ ਕੁੱਦਣ ਨਾ। ਪਰ ਮੈਂ ਗੱਲ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਿਹਾ। ਜਦੋਂ ਇਹਨਾਂ ਨੂੰ ਵਿਆਹ ਦੇ ਵਿੱਚ ਨੱਚਣ ਕੁੱਦਣ ਵਾਲੀਆਂ ਚਾਹੀਦੀਆਂ, ਉਹ ਇਹਨਾਂ ਦੇ ਕੋਲ ਆ। ਇਹਨਾਂ ਦੇ ਵਿਆਹ ਵਿੱਚ ਇਹਨਾਂ ਦੇ ਬੱਚਿਆਂ ਦੇ ਅਖਾੜੇ ਲਾਉਣ ਵਾਸਤੇ ਕਲਾਕਾਰ ਚਾਹੀਦੇ ਆ, ਉਹ ਵੀ ਇਹਨਾਂ ਕੋਲ ਆ। ਤੇ ਹੁਣ ਉਹ ਤਾਂ ਰੁੱਝੇ ਹੋਏ ਆ, ਤੇਰੀ ਤਾਂ ਲੋੜ ਹੀ ਹੈ ਨਹੀਂ ਸਾਨੂੰ। ਐਵੇਂ ਤੇਰੇ ਮੇਰੇ ਵਰਗੇ ਤਾਂ ਝੁੱਗਾ ਘੈਂ ਕਰਾਉਂਦੇ ਆ, ਘੁੱਗਾ ਘੈਂ ਕਰਾਉਂਦੇ ਆ, ਆਪਦਾ ਮੱਖੂ ਟਪਾ ਲੈਂਦੇ ਆ, ਜਾਂ ਜੇਲ੍ਹਾਂ ਦੇ ਵਿੱਚ ਜਾਂ ਇਸ ਦੁਨੀਆ ਦੇ ਵਿੱਚੋਂ ਹੀ ਉੱਠ ਜਾਂਦੇ ਆ। ਔਰ ਇੱਥੇ ਜਿਹੜੇ ਦੇਸ਼ ਦੀ ਗੱਲ ਕਰਦੇ ਆ, ਜਿਹੜੇ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਉਹਨਾਂ ਦਾ ਇੱਥੇ ਕੋਈ ਮੁੱਲ ਨਹੀਂਗਾ। ਇੱਥੇ ਯੋਧਿਆਂ ਦਾ ਕੋਈ ਮੁੱਲ ਨਹੀਂ, ਗੱਦਾਰਾਂ ਦਾ ਮੁੱਲ ਆ। ਜੇ ਤਾਂ ਭਾਈ ਤੂੰ ਗੱਦਾਰ ਹੁੰਦਾ, ਜੇ ਤੂੰ ਵੀ ਕਿਸੇ ਅੰਗਰੇਜ਼ ਨੂੰ ਰੋਟੀ ਰੂਟੀ ਖਵਾਈ ਹੁੰਦੀ, ਤੇ ਅੱਜ ਤੂੰ ਵੀ ਰਾਜਾ ਹੋਣਾ ਸੀ ਸਾਡੇ ਪੰਜਾਬ ਦਾ। ਜੇਕਰ ਤੁਹਾਡੇ ਵੀ ਕੋਈ ਪੁਰਖੇ ਪੁਰਖਿਆਂ ਨੇ ਅੰਗਰੇਜ਼ਾਂ ਨੂੰ ਸਨਮਾਨਿਤ ਕੀਤਾ ਹੁੰਦਾ, ਜਾਂ ਮਤਲਬ ਉਹ ਪੰਜਾਬ ਡੋਬਣ ਦੀ ਗੱਲ ਕਰੋ ਤੁਸੀਂ, ਫਿਰ ਤਾਂ ਅਸੀਂ ਤੁਹਾਡੇ ਨਾਲ ਤੁਰ ਗਏ। ਤੁਸੀਂ ਬਚਾਉਣ ਦੀ ਗੱਲ ਕਰਦੇ ਆ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂਗਾ, ਸਾਨੂੰ ਤੁਹਾਡੀ ਲੋੜ ਨਹੀਂਗੀ। ਅੰਮ੍ਰਿਤਪਾਲ ਖ਼ਾਲਸਾ ਜੀ, ਇਹ ਪੰਜਾਬ ਦੇ ਲੋਕ ਆ, ਮੈਂ ਕੋਈ ਤੁਹਾਡੇ ਵਿਰੁੱਧ ਨਹੀਂ ਗੱਲ ਕਰ ਰਿਹਾ, ਪਰ ਸਾਡੇ ਜਿਹੜੇ ਦੇਸ਼ ਦੇ ਲੋਕ ਆ, ਸਾਡੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਹਾਣੀਆਂ ਪਤਾ ਹੁੰਦਾ ਕਿ ਨਸ਼ੇ ਦੇ ਨਾਲ ਸਾਡੇ ਪੁੱਤ ਤਬਾਹ ਹੋ ਰਹੇ ਆ। ਇਹਨਾਂ ਨੂੰ ਹਾਣੀਆਂ ਪਤਾ ਹੁੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪਰ ਇਹ ਧੱਕਾ ਕਰਾਉਣ ਵਾਲਿਆਂ ਨਾਲ ਖੜਦੇ ਆ, ਨਾ ਕਿ ਧੱਕਾ ਰੋਕਣ ਵਾਲਿਆਂ ਨਾਲ। ਹਾਂ, ਅੱਗ ਸਾਰਿਆਂ ਦੇ ਘਰੇ ਲੱਗੀ ਪਈ ਆ, ਪਰ ਆਂਢ ਗਵਾਂਢ ਇੱਕ ਦੂਜੇ ਦੀ ਅੱਗ ਸੇਕਣ ਨੂੰ ਤਿਆਰ ਹੋਏ ਬੈਠੇ ਆ। ਅੱਗ ਕੋਈ ਆਂਢ ਗਵਾਂਢ ਬੁਝਾ ਨਹੀਂ ਰਿਹਾ। ਜਿਵੇਂ ਨਸ਼ੇ ਦੀ ਅੱਗ ਹੋ ਗਈ, ਲੁੱਟ ਖੋਹ ਦੀ ਅੱਗ ਹੋ ਗਈ, ਜਿਵੇਂ ਕੋਈ ਬਿਮਾਰੀਆਂ ਦੀ ਅੱਗ ਹੋ ਗਈ, ਬਹੁਤ ਚੀਜ਼ਾਂ ਦੀ ਅੱਗ ਆ ਜਿਹੜੀ ਸਾਡੇ ਘਰਾਂ ਨੂੰ ਲੱਗੀ ਪਈ ਆ, ਸਾਡੀ ਕੌਮ ਨੂੰ ਅੱਗ ਲੱਗੀ ਪਈ ਆ। ਮਤਲਬ ਇਹਦਾ ਭਵਿੱਖ ਸਾੜਨ ਦੀ ਚੱਲ ਰਹੀ ਆ ਗੱਲ। ਇਹਨੂੰ ਆਲੂ ਤਰ੍ਹਾਂ ਭੁੰਨਿਆ ਜਾ ਰਿਹਾ, ਪਰ ਲੋਕ ਭੁੰਨੇ ਦੇ ਵਿੱਚ ਵੀ ਖੁਸ਼ ਹੋ ਰਹੇ ਆ। ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਸਾਡੇ ਤੇ ਰਾਜੇ ਮਹਾਰਾਜਿਆਂ ਨੇ ਰਾਜ ਕੀਤਾ, ਅੱਜ ਸਾਡੇ ਤੇ ਮੰਤਰੀ ਰਾਜ ਕਰੀ ਜਾਂਦੇ ਆ। ਕਹਿਣ ਤੋਂ ਭਾਈ ਸਾਨੂੰ ਤਾਂ ਛਿੱਤਰ ਚਾਹੀਦੇ ਆ, ਜੇ ਤੂੰ ਸਾਡੇ ਮਾਰ ਦੇਂਗਾ ਛਿੱਤਰ, ਫਿਰ ਅਸੀਂ ਤੇਰੇ ਨਾਲ ਆ। ਨਹੀਂ ਬਈ, ਅਸੀਂ ਤਾਂ ਛਿੱਤਰਾਂ ਵਾਲਿਆਂ ਦੇ ਯਾਰ ਆ। ਜਿਹੜਾ ਸਾਡੇ ਛਿੱਤਰ ਮਾਰੂਗਾ, 80% ਲੋਕ ਪੰਜਾਬ ਚੋਂ ਆ ਜਿਹੜੇ ਛਿੱਤਰਾਂ ਦੇ ਬੇਲੀ ਆ। ਅਸੀਂ ਤਾਂ ਬਈ ਜਿਹੜਾ ਸਾਡੇ ਛਿੱਤਰ ਮਾਰੂਗਾ, ਅਸੀਂ ਤਾਂ ਉਹਦੇ ਨਾਲ ਖੜਨਾ, ਅਸੀਂ ਅੰਮ੍ਰਿਤਪਾਲ ਨੂੰ ਨਹੀਂ ਜਾਣਦੇ। ਹਾਂ, ਜਿਹੜਾ ਇੱਥੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਜਿਵੇਂ ਅੰਮ੍ਰਿਤਪਾਲ ਮਹਿਰੋਂ ਵਰਗੇ ਸਾਹਮਣੇ ਲਿਆਉਂਦੇ ਆ, ਸਾਨੂੰ ਉਹਦੇ ਵਰਗੇ ਵੀ ਨਹੀਂ ਚਾਹੀਦੇ। ਸਾਨੂੰ ਚਾਹੀਦੇ ਆ ਜਿਹੜੇ ਬਲਾਤਕਾਰੀਆਂ ਨੂੰ ਸਜ਼ਾ ਦੇਣ ਤੋਂ ਰੋਕਣ ਵੀ ਨਾ ਨਾ ਬਈ ਨਾ ਨਾ ਨਾ। ਜਿਹੜੇ ਧੱਕੇਸ਼ਾਹੀਆਂ ਕਰਨ ਵਾਲਿਆਂ ਦੇ, ਮਤਲਬ ਧੱਕੇਸ਼ਾਹੀਆਂ ਕਰਨ ਵਾਲਿਆਂ ਦੇ ਖਿਲਾਫ ਜਾਊਗਾ, ਉਹ ਸਾਡਾ ਬੇਲੀ ਨਹੀਂਗਾ। ਸਾਡਾ ਬੇਲੀ ਤਾਂ ਉਹ ਆ ਜਿਹੜਾ ਸਾਨੂੰ ਚੰਗੀ ਤਰ੍ਹਾਂ ਮੰਨ ਜੂਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਤੁਹਾਡੇ ਕੋਲ ਹੈ ਕੀ ਆ? ਆਪਣੇ ਕੋਲ, ਸੌਰੀ, ਮੰਤਰੀ ਸਾਡੇ ਸਾਡੇ ਵੱਲ ਨਹੀਂ ਗੇ, MLA ਸਾਡੇ ਸਾਡੇ ਵੱਲ ਨਹੀਂ ਗੇ, ਔਰ ਜਿਨ੍ਹਾਂ ਦੇ ਆਪਾਂ ਵਿਰੁੱਧ ਲੜਾਈਆਂ ਲੜਦੇ ਆ, ਉਹਨਾਂ ਕੋਲ ਸਾਮ ਦਾਮ ਡੰਡ ਭੇਦ ਆ। ਸਾਡੇ ਕੋਲ ਕੀ ਆ ਸਵਾਏ ਰੋਣ ਤੋਂ? ਸਾਡੇ ਕੋਲ ਕੀ ਆ? ਅਸੀਂ ਧਰਨੇ ਲਾਉਣ ਤੋਂ ਸਵਾਏ ਸਾਡੇ ਕੋਲ ਹੈ ਕੀ ਆ? ਅਫਸਰ ਉਹਨਾਂ ਦੇ ਕੋਲ ਆ, ਫੋਰਸ ਉਹਨਾਂ ਦੇ ਕੋਲ ਆ, ਸਾਰਾ ਕੁਝ ਉਹਨਾਂ ਦੇ ਕੋਲ ਆ, ਤੇ ਸਾਡੇ ਕੋਲ ਕੀ ਆ? ਫਲਾਨਾ ਮੁਰਦਾਬਾਦ, ਢਿਉਂਕਾ ਮੁਰਦਾਬਾਦ, ਸਾਡੇ ਕੋਲ ਕੱਖ ਨਹੀਂਗਾ। ਇਸ ਕਰਕੇ ਬਈ ਸਾਨੂੰ ਕੋਈ ਲੋੜ ਲੂੜ ਨਹੀਂ, ਸਾਨੂੰ ਨੱਚਣ ਟੱਪਣ ਵਾਲਿਆਂ ਦੀ ਲੋੜ ਹੈਗੀ ਆ, ਉਹ ਸਾਡੇ ਕੋਲ ਹੈਗੇ ਆ। ਸਾਨੂੰ ਚਿੱਟਾ ਵੇਚਣ ਵਾਲਿਆਂ ਦੀ ਲੋੜ ਹੈਗੀ ਆ, ਉਹ ਸਾਡੇ ਕੋਲ ਹੈਗੇ ਆ। ਚਿੱਟਾ ਪੰਜਾਬ 'ਚ ਸ਼ਰੇਆਮ ਚੱਲੀ ਜਾਂਦਾ, ਤੂੰ ਆ ਗਿਆ, ਤੂੰ ਬੰਦ ਕਰਾਏਂਗਾ, ਤੇਰੀ ਕੋਈ ਸਾਨੂੰ ਲੋੜ ਨਹੀਂਗੀ। ਅਸੀਂ ਆਪਦੇ ਬੱਚੇ ਮਾਰਨੇ ਆ, ਤੂੰ ਸਾਡੇ ਬੱਚੇ ਬਚਾਉਣ ਦੀ ਗੱਲ ਕਰਦਾ। ਅਸੀਂ ਆਪਦੀਆਂ ਪੀੜ੍ਹੀਆਂ ਨਸ਼ਟ ਕਰ ਲਈਆਂ, ਜਿਵੇਂ ਸਾਡੇ ਦਾਦੇ ਪੜਦਾਦਿਆਂ ਨੇ ਨਸ਼ਟ ਕੀਤੀਆਂ, ਜਿਵੇਂ ਤਬਾਹ ਕੀਤੀਆਂ ਫ੍ਰੀ ਦੀਆਂ ਸਹੂਲਤਾਂ 'ਚ, ਤੂੰ ਸਾਡੀਆਂ ਪੀੜ੍ਹੀਆਂ ਬਚਾਉਣ ਨੂੰ ਫਿਰਦਾ। ਤੇਰੀ ਸਾਨੂੰ ਲੋੜ ਕਾਹਦੀ ਹੋਊਗੀ? ਸਾਨੂੰ ਕੋਈ ਲੋੜ ਨਹੀਂ ਤੇਰੀ, ਬੈਠਾ ਰਹਿ ਉੱਥੇ। ਸਾਨੂੰ ਲੋੜ ਆ ਜਿਹੜਾ ਸਾਨੂੰ ਕੁੱਟੂ ਮਾਰੂਗਾ, ਅਸੀਂ ਉਹਦੇ ਵੱਲ ਆ। ਜਿਹੜਾ ਸਾਡਾ ਪੰਜਾਬ ਦਾ ਪੈਸਾ ਬਰਬਾਦ ਕਰੂ, ਅਸੀਂ ਉਹਦੇ ਵੱਲ ਆ। ਜਿਹੜਾ ਸਾਡੇ ਸਿਰ ਤੇ ਕਰਜ਼ਾ ਚੜ੍ਹਾਊ, ਅਸੀਂ ਉਹਦੇ ਵੱਲ ਆ। ਜਿਹੜਾ ਸਾਡੇ ਥਾਣੇ ਕਚਹਿਰੀਆਂ 'ਚ ਧੱਕੇ ਕਰਾਊ, ਅਸੀਂ ਉਹਦੇ ਵੱਲ ਆ। ਜਿਹੜਾ ਸਾਡੀ ਲੁੱਟ ਖੋਹ ਕਰੂ, ਅਸੀਂ ਉਹਦੇ ਵੱਲ ਆ। ਸਾਡੀ ਥਾਣੇ ਕਚਹਿਰੀਆਂ ਦੇ ਵਿੱਚ, ਕੋਰਟਾਂ ਦੇ ਵਿੱਚ ਸ਼ਰੇਆਮ ਲੁੱਟ ਹੁੰਦੀ ਆ, ਮੋਟਰਸਾਈਕਲ ਠੱਲ੍ਹ ਕੇ ਕਦੇ ਪਰਚੀ ਲਾਤੀ, ਕਦੇ ਫਲਾਨੀ ਪਰਚੀ, ਕਦੇ, ਅਸੀਂ ਉਹਨਾਂ ਵੱਲ ਆ। ਤੇਰੇ ਤੋਂ ਅਸੀਂ ਕੀ ਲੈਣਾ ਯਾਰ? ਜਦੋਂ ਅਸੀਂ ਕੁੱਟ ਖਾਣ ਦੇ ਸ਼ੌਕੀਨ ਆ, ਤੂੰ ਸਾਨੂੰ ਇਹ ਕਹਿਣਾ ਕਿ ਨਹੀਂ ਨਹੀਂ, ਕੁੱਟ ਨਹੀਂ ਖਾਣੀ। ਤੁਸੀਂ ਕੀ ਸੀ ਕੀ ਬਣਦੇ ਜੇ? ਤੁਸੀਂ ਆਪਦੀ ਜਿਹੜਾ ਕਹਿ ਲਓ ਆਪਦਾ ਮੂਲ ਪਛਾਣੋ। ਤੂੰ ਸਾਡਾ ਸਾਨੂੰ ਮੂਲ ਦੱਸਦਾ। ਅਸੀਂ ਵਾਰ-ਵਾਰ ਕਹਿ ਰਹੇ ਆਂ ਮੈਂ ਵੀ, ਅਸੀਂ ਛਿੱਤਰਾਂ ਦੇ ਬੇਲੀ ਹੋ ਚੁੱਕੇ ਆਂ, ਸਾਨੂੰ ਛਿੱਤਰ ਚਾਹੀਦੇ ਆ। ਤੂੰ ਸਾਨੂੰ ਬਚਾਉਣ ਦੀਆਂ ਗੱਲਾਂ ਕਰਦਾ। ਅਸੀਂ ਆਪਦੇ ਬੱਚੇ ਖੁਦ ਨਹਿਰਾਂ 'ਚ ਸਿੱਟਣ ਨੂੰ ਫਿਰਦੇ ਆਂ, ਅਸੀਂ ਖੁਦ ਡੋਬੀ ਜਾਂਦੇ ਆਂ ਆਪਦੇ ਬੱਚੇ ਪਾਰਟੀਆਂ ਦੇ ਮਗਰ ਲੱਗ ਕੇ, ਖੁਦ ਅਸੀਂ ਆਪਦਾ ਨਸ਼ਟ ਕਰ ਰਹੇ ਆਂ, ਖੁਦ ਸਾਡਾ ਬੇੜਾ ਗਰਕ ਹੋ ਰਿਹਾ। ਇਸ ਕਰਕੇ ਬਈ ਅਸੀਂ ਤੇਰੇ ਵੱਲ ਨਹੀਂ, ਅਸੀਂ ਤਾਂ ਬਈ ਉਹਦੇ ਵੱਲ ਆ ਜਿਹੜਾ ਸਾਡੇ ਛਿੱਤਰ ਪਰੇਡ ਕਰੂਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਜੇਕਰ ਤੁਹਾਡੀ ਲੋਕਾਂ ਨੂੰ ਲੋੜ ਹੁੰਦੀ ਤਾਂ ਤੁਹਾਡੇ ਵੱਲ ਹੋ ਜੇ। ਹੁਣ ਜਿਹੜੇ ਮੰਤਰੀ ਤੇਰਾ ਵਿਰੋਧ ਕਰਦੇ ਸੀ, ਉਹੀ ਤੇਰੇ ਧਰਨਿਆਂ 'ਚ ਜਾਣ ਨੂੰ ਹੋ ਗਏ। ਅਸੀਂ ਮੌਕਾ ਪ੍ਰਸਤੀ ਬੰਦੇ ਆ, ਹਾਂ, ਜੇਕਰ ਰੱਬ ਨਾ ਕਰੇ ਤੂੰ ਦੁਨੀਆ ਹੀ ਛੱਡਦਾ, ਫਿਰ ਤਾਂ ਕਿਆ ਬਾਤ ਹੈ ਯਾਰ, ਅੱਧਾ ਪੰਜਾਬ ਕੀ ਹਰਿਆਣੇ ਰਾਜਸਥਾਨ ਚੋਂ ਤੇਰੇ ਕੋਲ ਆ ਕੇ ਬੰਦੇ ਖੜ੍ਹ ਜਾਣਗੇ ਕਿ ਬੰਦਾ ਬਹੁਤ ਬੜ੍ਹੀਆ ਥਾ, ਬਹੁਤ ਵਧੀਆ ਸੀ ਪੰਜਾਬ। ਅਸੀਂ ਨਾਅਰੇ ਲਾਵਾਂਗੇ ਕਿ ਬਈ ਅੰਮ੍ਰਿਤਪਾਲ ਵਰਗਾ ਬੰਦਾ ਹੀ ਕੋਈ ਨਹੀਂ ਸੀ। ਪਰ ਹੁਣ ਤੂੰ ਜਿਉਂਦਾ ਭਾਈ, ਹੁਣ ਤੇਰੀ ਹਲੇ ਲੋੜ ਨਹੀਂ ਗੀ। ਇੱਥੇ ਤਾਂ ਮਰਿਆਂ ਤੋਂ ਬਾਅਦ ਹੀ ਮੁੱਲ ਪੈਂਦੇ ਆ, ਜਿਉਂਦਿਆਂ ਦਾ ਇੱਥੇ ਮੁੱਲ ਨਹੀਂ। ਹੁਣ ਤਾਂ ਤੈਨੂੰ ਅਸੀਂ ਗੱਦਾਰ ਵੀ ਕਵਾਂਗੇ, ਹੁਣ ਤੈਨੂੰ ਅਸੀਂ ਏਜੰਸੀਆਂ ਦਾ ਯਾਰ ਵੀ ਕਵਾਂਗੇ, ਅਸੀਂ ਹੁਣ ਤੈਨੂੰ ਬਹੁਤ ਕੁਝ ਕਵਾਂਗੇ, ਪਰ ਤੇਰੀ ਫਿਲਹਾਲ ਸਾਨੂੰ ਲੋੜ ਨਹੀਂ ਗੀ। ਇੱਥੇ ਤਾਂ ਮਰ ਕੇ ਸਬੂਤ ਦੇਣਾ ਪੈਂਦਾ ਵੀ ਹਾਂ, ਅਸੀਂ ਪੰਜਾਬ ਦੇ ਨਾਲ ਆ। ਇਸ ਕਰਕੇ ਭਾਈ ਸਾਹਿਬ, ਅਸੀਂ ਕੁੱਟ ਦੇ ਸ਼ੌਕੀਨ ਆ। ਸਾਡੇ ਬੱਚਿਆਂ ਨੂੰ ਐਂ ਟਕਾ ਟਕ ਤੋੜਿਆ ਜਾ ਰਿਹਾ, ਨਸ਼ੇ 'ਚ ਮਾਰਿਆ ਜਾ ਰਿਹਾ, ਕੁਰਕੁਰੇ ਖਵਾ ਕੇ ਉਹ ਵੀ ਸਾਡੇ ਬੱਚੇ ਛੋਟੇ ਛੋਟਿਆਂ ਨੂੰ ਮਾਰਿਆ ਜਾ ਰਿਹਾ। ਜ਼ਹਿਰ ਸਾਡੀਆਂ ਦੁਕਾਨਾਂ ਤੇ ਮਿਲਦਾ, ਅਸੀਂ ਆਪਦੇ ਬੱਚਿਆਂ ਨੂੰ ਉਹ ਪਿਆ ਰਹੇ ਹਾਂ। ਸਾਡੀ ਸਰਕਾਰ ਨੂੰ ਸਾਡੀ ਪਰਵਾਹ ਨਹੀਂ, ਸਾਨੂੰ ਸਾਡੇ ਬੱਚਿਆਂ ਦੀ ਪਰਵਾਹ ਨਹੀਂ। ਤੂੰ ਕੌਣ ਹੁੰਦਾ ਸਾਡੇ ਬੱਚਿਆਂ ਦੀ ਪਰਵਾਹ ਕਰਨ ਵਾਲਾ? ਤੇਰੀ ਸਾਨੂੰ ਲੋੜ ਨਹੀਂ, ਤੂੰ ਜਿੱਥੇ ਬੈਠਾ ਉੱਥੇ ਬੈਠਾ ਰਹਿ। ਤੇਰੀ ਜੇ ਲੋੜ ਹੁੰਦੀ ਤਾਂ ਭਾਈ ਤੂੰ ਬਾਹਰ ਹੁੰਦਾ। ਇਸ ਕਰਕੇ ਦੇਸ਼, ਮਤਲਬ ਪੰਜਾਬ ਨੂੰ ਡੋਬਣ ਦੀ ਗੱਲ ਕਰ, ਫਿਰ ਤੇਰੇ ਸਰਕਾਰਾਂ ਵੀ ਤੇਰੇ ਵੱਲ ਹੋਣਗੀਆਂ। ਪੰਜਾਬ ਦੀ ਕਿਵੇਂ ਨਾ ਕਿਵੇਂ ਰੇਤ ਮਾਫੀਆ ਤੇ ਬਹਿਣ ਦੀ ਗੱਲ ਕਰ, ਫਿਰ ਤੇਰੇ ਵੱਲ ਸਾਰੇ ਸਾਥ ਦੇਣਗੇ। ਅਸੀਂ ਤਾਂ ਭਾਈ ਸ਼ੌਕੀਨ ਆ ਛਿੱਤਰਾਂ ਦੇ, 80% ਲੋਕ ਅਸੀਂ ਇਹੋ ਜਿਹੇ ਆ ਕਿ ਅਸੀਂ ਛਿੱਤਰਾਂ ਦੇ ਯਾਰ ਆ। ਜਿੰਨੇ ਸਾਡੇ ਪੈਣਗੇ, ਅਸੀਂ ਤਾਂ ਬਈ ਕਹਾਵਤ ਤਾਂ ਸੁਣੀ ਹੋਣੀ ਆ ਕਿ ਜਦੋਂ ਰਾਜਾ ਕਹਿੰਦਾ ਸੀ ਬਈ ਤੜਕੇ ਉੱਠ ਕੇ ਛਿੱਤਰ ਮਾਰਿਆ ਕਰ, ਅਸੀਂ ਤਾਂ ਇਕੱਠ ਕਰਕੇ ਰਾਜੇ ਕੋਲ ਜਾਣਾ ਵੀ ਸਾਨੂੰ ਟਾਈਮ ਲੱਗਦਾ, ਬੰਦੇ ਵੱਧ ਰੱਖ ਲਾ, ਛਿੱਤਰਾਂ ਸਾਨੂੰ ਇੱਕ ਇੱਕ ਨਹੀਂ ਪਤਾ ਦੋ ਦੋ ਮਾਰ ਲਾ, ਪਰ ਬੰਦੇ ਵੱਧ ਰੱਖ ਲਾ। ਅਸੀਂ ਉਹਨਾਂ ਪੀੜ੍ਹੀ ਚੋਂ ਆ ਗਏ ਆ। ਤੂੰ ਸਾਡੀਆਂ ਸਾਨੂੰ ਪੀੜ੍ਹੀਆਂ ਯਾਦ ਨਾ ਦਵਾ ਵੀ ਅਸੀਂ ਕੌਣ ਸੀ, ਅਸੀਂ ਕੌਣ ਨਹੀਂ ਸੀ। ਨਾ, ਅਸੀਂ ਭੁੱਲ ਗਏ ਆ। ਸਾਡੇ ਬੱਚਿਆਂ ਦਾ ਘਾਣ ਹੋ ਰਿਹਾ, ਸਕੂਲਾਂ 'ਚ ਟੀਚਰ ਹੈ ਨਹੀਂ। ਤੂੰ ਕਹੇਂਗਾ ਸਾਡੇ ਬੱਚਿਆਂ ਨੂੰ ਪੜ੍ਹਾਓ, ਨਹੀਂ ਨਹੀਂ, ਸਾਡੇ ਬੱਚਿਆਂ ਨੂੰ ਪੜ੍ਹਾਈ ਨਹੀਂ ਚਾਹੀਦੀ, ਲੋਲੀਪੋਪ ਚਾਹੀਦੇ ਆ, ਹੈਗੇ ਤਾਂ ਤੇਰੇ ਕੋਲ ਦੇ ਦੇ, ਨਹੀਂ ਬੈਠਾ ਰਹਿ। ਸਾਡੇ ਬੱਚੇ ਜਿਹੜਾ ਕਹਿ ਲਾ, ਸਾਡੇ ਹੀ ਪੰਜਾਬ ਦੇ ਲੋਕ, ਸਾਡੇ ਦੇਸ਼ ਦੇ ਲੋਕ ਸਿਹਤ ਡਿਪਾਰਟਮੈਂਟ ਵਿੱਚ ਬਹੁਤ ਔਖੇ ਆ। ਇਹਨਾਂ ਦਾ ਇਲਾਜ ਨਹੀਂ ਹੁੰਦਾ, ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ। ਕੱਲ੍ਹ ਨੂੰ ਤੂੰ ਆਇਆ, ਤੂੰ ਕਹੇਂਗਾ ਯਾਰ ਲੋਕਾਂ ਦੀ ਕਦਰ ਕਰੋ, ਨਹੀਂ ਸਾਨੂੰ ਤੇਰੀ ਲੋੜ, ਅਸੀਂ ਨਹੀਂ ਕਦਰ ਕਰਨੀ। ਅਸੀਂ ਮਰਨਾ ਜਦੋਂ, ਅਸੀਂ ਬੇਰੁਜ਼ਗਾਰੀ ਨਾਲ ਮਰਨਾ, ਅਸੀਂ ਡਾਂਗਾਂ ਖਾਣੀਆਂ, ਅਸੀਂ ਛਿੱਤਰ ਖਾਣੇ ਆ, ਅਸੀਂ ਪਰਚੇ ਪਵਾਉਣੇ ਆਪਦੇ ਆਪ ਤੇ, ਝੂਠੇ ਪਰਚੇ ਪੈਣ ਸਾਡੇ ਤੇ, ਸੱਚੇ ਪੈਣ। ਅਸੀਂ ਬਈ ਨਹੀਂ, ਅਸੀਂ ਜੇ ਸਰਕਾਰ, ਅਸੀਂ ਤਾਂ ਯਾਰ ਹੈਗੇ ਆ, ਤੈਨੂੰ ਦੱਸਤਾ ਪਹਿਲਾਂ ਹੀ, ਤੂੰ ਆਪਦਾ ਬੈਠਾ ਰਹਿ, ਤੇਰੀ ਸਾਨੂੰ ਲੋੜ ਨਹੀਂ। ਜੇਕਰ ਤੇਰੀ ਲੋੜ ਹੁੰਦੀ ਤਾਂ ਤੇਰਾ ਮੁੱਦਾ ਪੁਰਾਣਾ ਨਾ ਹੁੰਦਾ। ਇੱਥੇ ਤਾਂ ਅਸੀਂ ਸਰਪੰਚੀਆਂ 'ਚ ਰੁੱਝੇ ਪਏ ਆ, ਸਾਨੂੰ ਤਾਂ ਟਾਈਮ ਹੀ ਹੈ ਨਹੀਂ ਤੇਰੇ ਬਾਰੇ ਸੋਚਣ ਵਾਸਤੇ ਕਿ ਯਾਰ ਅੰਮ੍ਰਿਤਪਾਲ, ਅੱਛਾ ਅੱਛਾ, ਉਹ ਡਿਬਰੂਗੜ੍ਹ ਵਾਲਾ ਬਾਅਦ ਦੇ ਵਿੱਚ। ਹਾਂ, ਜਦੋਂ ਕੋਈ ਮੁੱਦਾ ਚੱਲੂਗਾ, ਉਦੋਂ ਵੇਖਣਾ ਤੇਰੇ ਵੱਲ ਵੀ ਹਾਂ ਭਾਈ ਇਹ ਤਾਂ ਨਹੀਂ। ਓਨਾ ਚਿਰ ਨਾ ਤਾਂ ਤੇਰੇ ਵੱਲ ਮੀਡੀਆ ਨੇ ਧਿਆਨ ਮਾਰਨਾ, ਨਾ ਤੇਰੇ ਵੱਲ ਲੋਕਾਂ ਨੇ ਧਿਆਨ ਮਾਰਨਾ। ਜੇ ਲੋਕ ਧਿਆਨ ਮਾਰਨਗੇ ਤਾਂ ਮੀਡੀਆ ਧਿਆਨ ਮਾਰੂ, ਜਦੋਂ ਮੀਡੀਆ ਤੇ ਲੋਕ ਧਿਆਨ ਮਾਰਨਗੇ, ਉਦੋਂ ਤੇਰੇ ਵੱਲ ਸਰਕਾਰ ਧਿਆਨ ਮਾਰੂ। ਇਸ ਕਰਕੇ ਬਈ ਤੂੰ ਜਿੱਥੇ ਬੈਠਾ ਉੱਥੇ ਬੈਠਾ ਰਹਿ, ਸਾਨੂੰ ਤੇਰੀ ਲੋੜ ਨਹੀਂ ਗੀ। ਹਾਂ, ਜੇ ਤੂੰ ਸਾਨੂੰ ਕੁੱਟਣਾ ਮਾਰਨਾ, ਫਿਰ ਸਾਨੂੰ ਤੇਰੀ ਲੋੜ ਹੈਗੀ ਆ। ਜੇ ਸਾਡੇ ਬੱਚੇ ਤੂੰ ਨਸ਼ਿਆਂ 'ਚ ਰੋਲਣੇ ਆ, ਫਿਰ ਅਸੀਂ ਤੇਰੇ ਨਾਲ ਆ। ਜੇ ਸਾਨੂੰ ਤਬਾਹ ਕਰਨਾ ਤੂੰ, ਮੂੰਹ ਦੇ ਵਿੱਚੋਂ ਸਾਨੂੰ ਬਚਾਉਣ ਦੀ ਗੱਲ ਕਰਨੀ ਆ, ਮੂੰਹ ਮੇਂ ਰਾਮ ਰਾਮ ਬਗਲ ਮੇਂ ਛੁਰੀ, ਐ ਸਾਡੇ ਘਪਾਉਣੀ ਢਿੱਡ 'ਚ ਵਿੱਚੋਂ ਤੂੰ, ਹੈਂ, ਤੇ ਫਿਰ ਤਾਂ ਤੇਰੇ ਨਾਲ ਆ, ਨਹੀਂ ਉਂਝ ਸਾਡੇ ਤੋਂ ਨਹੀਂ ਨਿਭਿਆ ਜਾਣਾ। ਇਹ ਅੰਮ੍ਰਿਤਪਾਲ ਜੀ ਸੋਚੋ, ਅਸੀਂ ਤਾਂ ਵੀਰੇ ਪਹਿਲੇ ਸਾਨੂੰ ਆਦਤ ਪੈ ਚੁੱਕੀ ਆ, ਅਸੀਂ ਨਹੀਂ, ਸਾਡੀ ਮਜਬੂਰੀ ਆ, ਸਾਡੀ ਮਜਬੂਰੀ ਸਮਝੋ। ਸਾਡਾ ਤਾਂ ਪਿੰਡਾ ਦੁਖਣ ਲੱਗ ਜਾਂਦਾ ਸਾਡੇ ਨਾਲ ਕੋਈ ਧੱਕਾ ਨਾ ਕਰੇ ਤਾਂ। ਇਸ ਕਰਕੇ ਅਸੀਂ ਤਾਂ ਉਦੋਂ ਰੋਣਾ ਜਦੋਂ ਸਾਡੇ ਨਾਲ ਧੱਕਾ ਹੋਣਾ, ਓਨਾ ਚਿਰ ਨਹੀਂ। ਸਾਡੇ ਤੇ ਰਾਜ ਭਲਾ ਕੇ ਯੂਪੀ ਬਿਹਾਰ ਦੇ ਕਰੀ ਯਾਰ, ਅਸੀਂ ਨਹੀਂ ਤੇਰੇ ਵੱਲ ਯਾਰ, ਅਸੀਂ ਨਹੀਂ, ਅਸੀਂ ਯਾਰ ਸਾਨੂੰ ਤੂੰ ਨਹੀਂ, ਸਾਨੂੰ ਬਸ ਇੰਨੀ ਕੁ ਬੇਨਤੀ ਆ, ਇਹ ਪ੍ਰਵਾਨ ਕਰਿਓ ਵੀ ਜੇ ਤਾਂ ਪੰਜਾਬ ਨੂੰ ਡੋਬਣਾ ਫਿਰ ਤਾਂ ਅਸੀਂ ਤੇਰੇ ਨਾਲ ਆ, ਫਿਰ ਸਰਕਾਰ ਵੀ ਤੇਰੇ ਨਾਲ ਹੋ ਜਾਊਗੀ, ਲੋਕ ਵੀ ਤੇਰੇ ਨਾਲ ਖੜ੍ਹ ਜਾਣਗੇ। ਪਰ ਜੇ ਬਚਾਉਣ ਦੀ ਗੱਲ ਕਰੇ ਫਿਰ ਕੰਮ ਔਖਾ। ਇਹ ਪੰਜਾਬ ਦੇ ਲੋਕੋ, ਮੇਰੀ ਗੱਲ ਸੁਣ ਲਓ ਜੇ, ਕਿਉਂਕਿ ਤੁਸੀਂ ਮੈਨੂੰ ਦੇ ਗਾਲ ਤੇ ਗਾਲ ਵੀ ਤੂੰ ਵਿਰੋਧ ਕਰਤਾ, ਵਿਰੋਧ ਕਰਤਾ। ਪਹਿਲਾਂ ਗੱਲ ਸੁਣਨੀ ਸਿੱਖ ਲਓ ਵੀ ਹਾਂ ਭਾਈ ਦੱਸੋ। ਔਰ ਹੋਰ ਬੜਿਆਂ ਦੀਆਂ ਫੋਟੋ ਪੈ ਰਹੀਆਂ ਕਿ ਸਾਡੀ ਲੋੜ ਹੈਗੀ ਹੈ ਕਿ ਨਹੀਂ ਹੈਗੀ, ਉਹ ਤੁਹਾਨੂੰ ਦੱਸਾਂਗੇ ਵੀ ਤੁਹਾਡੀ ਲੋੜ ਹੈਗੀ ਹੈ ਕਿ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।